ਮਰਹੂਮ ਸਿੰਗਰ sidhumoosewala ਦੇ ਪਿਤਾ ਬਾਪੂ ਬਲਕੌਰ ਸਿੰਘ ਹੋਰਾਂ ਦਾ ਬੀਤੀ ਦਿਨੀ ਜਨਮ ਦਿਨ ਸੀ, ਪਰ ਆਪਣੇ ਜਨਮ ਦਿਨ ਵਾਲੇ ਦਿਨ ਸਿੱਧੂ ਦੇ ਪਿਤਾ ਬਿਲਕੁਲ ਟੁੱਟੇ ਪਏ ਸੀ, ਕਿਉਂਕਿ ਉਹ ਤਰਸ ਰਹੇ ਸੀਗੇ ਕਿਤੋਂ ਉਹਨਾਂ ਨੂੰ ਆਵਾਜ਼ ਆਵੇ ਉਹਨਾਂ ਦੇ ਪੁੱਤ ਦੀ ਤੇ ਉਹ ਕਹਵੇ ਕਿ ਬਾਪੂ ਜਨਮ ਦਿਨ ਮੁਬਾਰਕ। ਪਰ ਕਿਤੇ ਨਾ ਕਿਤੇ ਉਹ ਆਵਾਜ਼ ਕੰਨਾਂ ਦੇ ਵਿੱਚ ਨਹੀਂ ਪਈ, ਕਿਸੇ ਨੇ ਨਹੀਂ ਕਿਹਾ। ਹੋਰ ਬਹੁਤ ਸਾਰੇ ਲੋਕਾਂ ਨੇ ਵਿਸ਼ ਕੀਤੀ। ਸਿੱਧੂ ਦੇ ਪਿਤਾ ਨੇ ਇਹ ਵੀ ਕਿਹਾ ਕਿ ਪੁੱਤਰਾ, ਮੈਨੂੰ ਸਭ ਨੇ ਜਨਮ ਦਿਨ ਮੁਬਾਰਕ ਕਹਿ ਦਿੱਤਾ, ਪਰ ਤੂੰ ਨਹੀਂ ਕਿਹਾ। ਇੱਕ ਗੀਤ ਵੀ ਜਿਹੜਾ ਰਿਲੀਜ਼ ਕੀਤਾ ਗਿਆ ਦਾ ਲਾਸਟ ਵਿਸ਼, ਉਸ ਦੇ ਵਿੱਚ ਅਖੀਰ ਦੇ ਉੱਤੇ ਜਦੋਂ ਇੱਕ ਆਵਾਜ਼ ਪੈਂਦੀ ਹੈ ਕੰਨਾਂ ਦੇ ਵਿੱਚ ਕਿ ਬਾਪੂ ਹੈਪੀ ਬਰਥਡੇ, ਤਾਂ ਸਿੱਧੂ ਦੇ ਡੈਡੀ ਬਿਲਕੁਲ ਸ਼ੌਕ ਹੋ ਜਾਂਦੇ ਨੇ। ਬੇਹੱਦ ਦੁਖਦਾਈ ਤਸਵੀਰ ਇਹ ਨਜ਼ਰ ਆ ਰਹੀ ਹੈ। ਇੱਕ ਬਾਪ ਆਪਣੇ ਪੁੱਤ ਨੂੰ ਲੱਭ ਰਿਹਾ, ਜਨਮ ਦਿਨ ਮੁਬਾਰਕ ਦੀਆਂ ਦੁਆਵਾਂ ਲੈਣ ਲਈ ਤਰਸ ਰਿਹਾ। ਬਹੁਤ ਸਾਰੇ ਲੋਕਾਂ ਨੇ ਸਿੱਧੂ ਦੇ ਪਿਤਾ ਦੇ ਨਾਲ ਹਮਦਰਦੀ ਕੀਤੀ, ਪਰ ਦੂਜੇ ਪਾਸੇ ਸਿੱਧੂ ਦੇ ਪਿਤਾ ਲਗਾਤਾਰ ਇਨਸਾਫ ਦੀ ਗੁਹਾਰ ਕਰ ਰਹੇ ਨੇ। ਇਨਸਾਫ ਦੀ ਗੁਹਾਰ ਕਰਦੇ ਕਰਦੇ ਬਹੁਤ ਲੰਬਾ ਸਮਾਂ ਹੋ ਗਿਆ, ਪਰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਨਸਾਫ ਦਿੰਦੀ ਨਹੀਂ ਨਜ਼ਰ ਆ ਰਹੀ। ਅਕਸਰ ਆਪਾਂ ਦੇਖਦੇ ਹਾਂ ਕਿ ਸਿੱਧੂ ਦੀ ਹਵੇਲੀ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ ਹੈ, ਲੋਕ ਪਹੁੰਚਦੇ ਨੇ, ਬਾਪੂ ਸਪੀਚ ਵੀ ਦਿੰਦੇ ਨੇ, ਤਾਂ ਇਹ ਵੀ ਕਹਿੰਦੇ ਨੇ ਕਿ ਤੁਸੀਂ ਹੀ ਸਹਾਰਾ ਹੋ ਸਾਡਾ, ਹੋਰ ਕੋਈ ਨਹੀਂ, ਕਿਉਂਕਿ ਜਸਟਿਸ ਦੇ ਲਈ ਤੁਸੀਂ ਸਾਡੇ ਨਾਲ ਖੜ੍ਹੇ ਹੋਏ ਹੋ। ਪਰ ਬੀਤੇ ਦਿਨਾਂ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਸਿੱਧੂ ਦੀ ਹਵੇਲੀ ਹੋਇਆ। ਸਿੱਧੂ ਨੂੰ ਚਾਹੁਣ ਵਾਲੇ ਲੋਕ ਦੂਰ ਦੁਰਾਡੇ ਤੋਂ ਪਹੁੰਚੇ, ਉੱਥੇ ਆ ਕੇ ਬਾਪੂ ਨੂੰ ਜਨਮ ਦਿਨ ਮੁਬਾਰਕ ਦੀਆਂ ਦੁਆਵਾਂ ਦਿੱਤੀਆਂ।